ਹਾਂ ਹਾਂਜੀ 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 ਹਾਂ
ਲੈ ਸਿਮਰਤ ਵੀ ਆ ਗਈ।
ਦੀਦੀ ਸਤਿ ਸ਼੍ਰੀ ਅਕਾਲ।
ਹਾਂ ਹਾਂ
ਸਤਿ ਸ਼੍ਰੀ ਅਕਾਲ ਕੀ ਹਾਲ ਸਿਮਰਤ?
ਸਤਿ ਸ਼੍ਰੀ ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ ਠੀਕ ਹਾਂ ਤੂੰ
ਠੀਕ ਜੇ?
ਦੇ ਗਿਆ
ਸੁਣਾ?
ਬਸ ਵਧੀਆ।
ਵਧੀਆ ਹੀ ਚਾਹੀਦਾ।
ਦੇ ਗਿਆ ਕੱਪੜੇ ਦੇ ਗਿਆ
ਮੈਨੂੰ ਕਦੋਂ ਦਾ ਫੋਨ ਤੁਹਾਡਾ ਆਇਆ ਤੇ ਉਦੋਂ ਦੀ ਉਡੀਕਣ ਡਈ ਸੀ ਕਿ ਆਏ ਨੀ ਭਾਬੀ ਹੋਣੀ।
ਮੈਨੂੰ ਤੇ ਮੰਮੀ ਨੇ ਕਾਫੀ ਟਾਈਮ ਦਾ ਦੱਸਿਆ ਵੀਰੇ ਹੁਣੀ ਚੱਲੇ ਸੀ ਕਿਤੇ ਬਾਜ਼ਾਰ ਮੈਂ ਤੇ ਉਹਨਾਂ ਨੂੰ ਵੀ ਚੇਚਾ ਰੋਕ ਲਿਆ ਮੈਂ ਕਿਹਾ ਨਾ ਜਾਇਓ ਤੁਸੀਂ ਭਾਬੀ ਹੁਣੀ ਆਉਣ ਲੱਗੇ ਆ।
ਵਧੀਆ ਕੀਤਾ ਨਾ ਟਾਈਮ ਸਿਰ ਫੋਨ ਕਰ ਦਿੱਤਾ ਤੇ ਜੇ ਚੱਲ ਜਾਂਦੇ ਤੇ ਫਿਰ ਉਹਨਾਂ ਨੇ ਨਹੀਂ ਮਿਲਣਾ ਸਾਨੂੰ।
ਹਾਂ ਤੇ ਹੋਰ ਹਾਂ ਹਾਂ ਵੇਖਿਆ ਜਿਸ ਤਰ੍ਹਾਂ ਨਿੱਕੀ ਹੁੰਦੀ ਕੈ ਕੈ ਕਰਦੀ ਉਸ ਤਰ੍ਹਾਂ ਕਰਦੀ ਕਿ ਨਹੀਂ
ਫੇਰ ਅਸੀਂ ਉਡੀਕਦੇ ਰਹਿਣਾ ਸੀ ਉਹਨਾਂ ਨੂੰ।
ਹਾਂ।
ਹੈ
ਭਾਬੀ ਤੇ ਨਾ ਤੁਹਾਨੂੰ ਵੈਸੇ ਸੁਣ ਕੇ ਉਦੋਂ ਬੜਾ ਖੁਸ਼ ਹੋਏ ਅੱਛਾ ਸੀਮਾ ਦੀਦੀ ਆਉਣ ਲੱਗੀ ਆ ਇਹ ਤੇ ਬੜੀ ਵਧੀਆ ਗੱਲ ਉਹ ਤੇ ਪੂਰਾ ਹੀ ਚਾਅ ਉਹਨਾਂ ਨੂੰ ਚੜ ਜਾਣਾ ਤੁਹਾਡਾ ਨਾਮ ਸੁਣ ਕੇ ਹੀ।
ਤੇ ਹੋਰ
ਨਹੀਂ ਜਠਾਣੀ ਮੇਰਾ ਬੜਾ ਚਾਅ ਕਰਦੀ ਹੈ। ਇਹ ਵੈਸੇ ਹੀ ਸ਼ੁਰੂ ਤੋਂ ਮੇਰੇ ਨਾਲ ਬੜਾ ਕਰਦੇ ਆ ਤੇ ਮੇਰਾ ਵੀ ਬੜਾ ਦਿਲ ਲੱਗਦਾ ਇਹਦੇ ਨਾਲ।
ਬੜਾ।
ਜਦੋਂ ਕਿਤੇ ਆ ਜੀ ਨਾ ਸਾਡੀਆਂ ਤੇ ਗੱਲਾਂ ਹੀ ਨਹੀਂ ਮੁੱਕਦੀਆਂ ਦੋਨਾਂ ਦੀਆਂ।
ਉਹ ਵੇਖੋ ਵੀਰਾ ਵੀ ਆ ਗਿਆ।
ਸਤਿ ਸ਼੍ਰੀ ਅਕਾਲ ਭਾਜੀ।
ਕੀ ਹਾਲ ਹੈ ਕੀ ਹਾਲ ਹੈ ਠੀਕ ਠਾਕ
ਹੋਰ ਠੀਕ ਆ ਵਧੀਆ ਵਧੀਆ
ਸਤਿ
ਸਤਿ ਸ਼੍ਰੀ ਅਕਾਲ
ਤੁਸੀਂ ਸੁਣਾਓ?
ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ।
ਭਾਬੀ ਜੀ ਹੋਰ ਠੀਕ ਠਾਕ ਜੀ
ਹਾਂਜੀ ਵਧੀਆ।
ਹਾਂਜੀ ਹਾਂਜੀ।
ਜਾ ਪੁੱਤ ਤੂੰ ਖੇਡ ਜਾ।
ਤੂੰ ਫਿਰ ਹੋਰ ਸੁਣਾਓ ਕੀ ਹਾਲ ਚਾਲ ਹੈ?
ਹਾਂ ਵਧੀਆ ਕੰਮ ਕਾਰ ਦੀ ਸੁਣਾਓ ਠੀਕ ਹੈ?
ਬਹੁਤ ਵਧੀਆ ਕੰਮ ਕਾਰ
ਚਲੋ ਕੰਮ ਕਾਰ ਵਧੀਆ ਚਾਹੀਦਾ।
ਮੰਮੀ ਚਾਹ ਪਿਆਈ ਹੈ ਕਿ ਲੱਕੀ ਉਹਨਾਂ ਨੂੰ
ਨਹੀਂ ਅਜੇ ਤੇ ਪਾਣੀ ਲੈ ਕੇ ਆਏ ਹੁਣ ਬਣਾਉਣ ਡਈ ਚਾਹ ਆਪਣੀ ਅੰਜੂ ਹਾਂ
ਗਈ ਭਾਬੀ ਆਉਣ ਲੱਗੇ ਆ।
ਅੰਜੂ
ਗਏ ਆ।
ਹਾਂ ਹਾਂ
ਕੋਈ ਨਹੀਂ ਪੀ ਲੈਨੇ ਚਾਹ ਅਸੀਂ ਕਿਹੜੇ ਪ੍ਰਾਹੁਣੇ ਆਏ ਆ।
ਲੈ ਪ੍ਰਾਹੁਣੇ ਹੋਰ ਕਿਸ ਤਰ੍ਹਾਂ ਦੇ ਹੁੰਦੇ ਆ ਹੈ
ਇੰਨੇ ਟਾਈਮ ਬਾਅਦ ਤੇ ਤੁਸੀਂ ਆਉਂਦੇ ਜੇ ਤੇ ਪ੍ਰਾਹੁਣੇ ਹੀ ਹੋਏ ਜੇ ਰੋਜ਼ ਰੋਜ਼ ਆਓ ਤੇ ਫੇਰ ਹੀ ਪਤਾ ਲੱਗਦਾ ਕਿ ਤੁਸੀਂ ਘਰ ਦੇ ਜੀ ਜੇ।
ਉਹ ਸਿਮਰਤ ਅਸੀਂ ਘਰ ਦੇ ਜੀ ਆ।
ਹਾਂ ਬਸ ਵੇਖਿਆ ਕਿੱਡੀ ਸੇ
ਭਾਵੇਂ ਦੇਰ ਬਾਅਦ ਆਈਏ ਤੇ ਭਾਵੇਂ ਰੋਜ਼ ਆਈਏ ਹੈ ਆਪਾਂ ਘਰ ਦੇ ਹੀ ਆ ਨਾ।
ਹਾਂ।
ਇਹ ਭਾਬੀ ਜੀ ਘਰ ਦੇ ਤੇ ਪੱਕੀ ਗੱਲ ਹੈ ਕਿ ਪਰਿਵਾਰ ਦੇ ਤੁਸੀਂ ਸਾਡਾ
ਆਹੋ। ਹਮ।
ਅੰਜੂ ਚਾਹ ਨਹੀਂ ਲੈ ਕੇ ਆਈ ਅਜੇ ਤੱਕ
ਇਹ ਦੇਖੋ ਤੁਸੀਂ ਆਵਾਜ਼ ਦਿੱਤੀ ਚਾਹ ਵੀ ਤਿਆਰ ਹੋ ਗਈ। ਬਸ ਮੈਂ ਆਈ ਇੱਕ ਮਿੰਟ। ਲੱਕੀ ਬਾਜੀ ਤੁਹਾਡੇ ਫੇਵਰੇਟ ਸਮੋਸੇ।
ਤੁਹਾਨੂੰ ਅਜੇ ਵੀ ਯਾਦ ਆ ਵੀ ਮੈਂ ਸਮੋਸਿਆਂ ਦਾ ਬੜਾ ਸ਼ੌਕੀਨ ਹੈਗਾ।
ਦੱਸੋ। ਬਿਲਕੁਲ ਬਿਲਕੁਲ। ਇਹ ਵੀ ਕੋਈ ਭੁੱਲਣ ਵਾਲੀ ਗੱਲ ਹੈਗੀ ਹੈ ਕਿ ਮੇਰੇ ਵੀਰ ਨੂੰ ਸਮੋਸੇ ਪਸੰਦ ਹੈਗੇ ਨੇ। ਤੇ ਭਰਜਾਈ ਭਰਜਾਈ ਤੇ ਵੈਸੇ ਬੜੀ ਸ਼ੌਕੀਨ ਹੈ।
ਮੈਨੂੰ ਚਟਨੀ ਦੀ ਸ਼ੌਕੀਨ ਹੈ। ਇਹਨੂੰ ਤੇ ਚਟਨੀ ਬੜੀ ਫੇਵਰੇਟ ਹੈ ਨਾ।
ਹਾਂ ਉਹ ਵੀ ਬ੍ਰੈਡ ਵਾਲੀ ਬ੍ਰੈਡ ਵਾਲੀ।
ਹੋਰ ਸੁਣਾਓ ਘਰੇ ਸਭ ਠੀਕ ਠਾਕ?
ਹਾਂਜੀ ਸਭ ਠੀਕ ਠਾਕ ਘਰੇ।
ਤੁਹਾਡਾ ਕੰਮ ਕਾਰ ਸੁਣਾਓ ਵਧੀਆ?
ਹਾਂ ਕੰਮ ਕਾਰ ਵੀ ਵਧੀਆ।
ਮੈਂ ਸੁਣਿਆ ਨਵੀਂ ਫੈਕਟਰੀ ਪਾਉਣ ਲੱਗੇ ਹੋ ਤੁਸੀਂ ਹੈਂ?
ਹਾਂਜੀ ਤੁਹਾਨੂੰ ਕਿਹਨੇ ਦੱਸਤਾ?
ਐਦਾਂ ਹੀ ਹੈ ਫੇਰ ਵੱਡੇ ਲੋਕਾਂ ਦੀ ਵੱਡੇ ਲੋਕਾਂ ਨੂੰ ਖਬਰ ਪਹੁੰਚ ਹੀ ਜਾਂਦੀ ਹੈ।
ਜ਼ਰੂਰ ਸੀਮਾ ਨੇ ਦੱਸਿਆ ਹੋਊਗਾ।
ਜਰਾਣੀ ਜਠਾਣੀ ਦੀ ਹੁੰਦੀ ਰਹਿੰਦੀ ਹੈ ਨਾ ਗੱਲ ਤੇ ਬਸ ਮੈਂ ਥੋੜੀ ਜਿਹੀ ਗੱਲ ਕੀਤੀ ਸੀ।
ਅੱਛਾ ਤਾਂ ਹੀ ਉਹ ਮੈਂ ਅੱਗੇ ਕਹਿਣਾ ਮੈਂ ਕਿਹਾ ਇਹਨਾਂ ਨੂੰ ਕਿਸ ਤਰ੍ਹਾਂ ਪਤਾ ਲੱਗ ਗਿਆ।
ਇੰਨਾ ਇੰਨਾ ਟਾਈਮ ਜਿਹੜੇ ਫੋਨ ਤੇ ਲੱਗੇ ਰਹਿੰਦੇ ਨਾ ਇਹੋ ਹੀ ਗੱਲਾਂ ਬਾਤਾਂ ਹੁੰਦੀਆਂ ਇੱਧਰ ਦੀਆਂ ਗੱਲਾਂ ਉੱਧਰ ਟ੍ਰਾਂਸਫਰ ਹੁੰਦੀਆਂ ਰਹਿੰਦੀਆਂ ਵਾ।
ਲੋ ਦੱਸੋ ਜੇ ਅਸੀਂ ਨਹੀਂ ਗੱਲਾਂ ਕਰਨੀਆਂ ਆਪਸ ਚ ਤੇ ਹੋਰ ਕਿੰਨੇ ਕਰਨੀਆਂ ਹੈਗੀਆਂ ਹੈ? ਕਿਉਂ ਜੀ?
ਅੰਜੂ ਨਾਲੇ ਮੋਹ ਲੈਂਦੀ ਆ ਨਾ ਦੋਵੇਂ ਦਰਾਣੀ ਜਠਾਣੀ ਡਈਆਂ ਰਹਿੰਦੀਆਂ
ਉਹ ਇਹਨਾਂ ਦਾ ਤੇ ਪਿਆਰ ਹੀ ਬੜਾ ਜੇ ਬੜੀ ਬਣਦੀ ਦੋਵਾਂ ਦੀ।
ਲੱਕੀ ਭਾਜੀ ਤੁਸੀਂ ਪਰਦਾ ਰੱਖ ਜਾਂਦੇ ਜੇ ਹੈ
ਉਹ ਨਹੀਂ ਕਿੱਥੇ ਪਰਦਾ ਰੱਖਣਾ ਮੈਂ ਸਗੋਂ ਦੱਸਣਾ ਹੀ ਸੀ ਤੇ ਇਹਨੇ ਕਿਤੇ ਪਹਿਲਾਂ ਹੀ ਫੋਨ ਕਰਕੇ ਦੱਸਤਾ।
ਉਹਨੇ ਮੈਨੂੰ ਰਾਤੀ ਦੱਸਤਾ ਸੀ ਹਾਂ
ਅੱਛਾ।
ਆ ਜਾ ਬੇਟਾ ਮੇਰੇ ਕੋਲ ਇੱਧਰ ਆ ਕੇ ਬੈਠ ਮੇਰਾ ਬੇਟਾ
ਕਹਿੰਦੇ ਵੀ ਲੱਕੀ ਭਾਜੀ ਹੁਣੀ ਫੈਕਟਰੀ ਲਾਉਣ ਡਏ ਆ
ਹਾਂਜੀ ਹਾਂਜੀ ਬਸ ਥੋੜੇ ਚਿਰ ਤੱਕ ਹੀ ਲੱਗ ਜਾਣੀ ਇਹ ਵੀ।
ਇੱਧਰ ਆ ਕੇ ਬੈਠ। ਚਾਹ ਫੜੋ ਫੇਰ ਤੁਸੀਂ ਪਹਿਲਾਂ।
ਅੰਜੂ ਇੱਕ ਮਿੰਟ ਚਾਹ ਪੀਨੇ ਆ ਪਹਿਲੋਂ ਗੱਲ ਕਰ ਲਈਏ ਜਿਹਦੇ ਵਾਸਤੇ ਆਪਾਂ ਕੋਈ ਨਹੀਂ ਜਿਹੜੇ ਠੰਡੇ ਸਮੋਸੇ ਹੁੰਦੇ ਨਾ ਜ਼ਿਆਦਾ ਸਵਾਦ ਲੱਗਦੇ ਆ।
ਸਮੋਸੇ ਠੰਡੇ ਹੋ ਜਾਣੇ ਸੀ ਭਾਬੀ।
ਬੈਠ ਇੱਕ ਮਿੰਟ।
ਅੱਛਾ।
ਗੱਲ ਆਪਾਂ ਕਰਨ ਆਏ ਆ ਭੂਆ ਜੀ ਤੁਹਾਡੇ ਨਾਲ। ਮੈਂ ਕਿਹਾ ਸਾਰਾ ਪਰਿਵਾਰ ਬੈਠਾ ਵਾ ਗੱਲ ਮੈਂ ਸ਼ੁਰੂ ਕਰ ਹੀ ਦੇਵਾਂ।
ਦੱਸ ਪੁੱਤ।
ਅਸੀਂ ਆਏ ਆ ਸਿਮਰਤ ਦੇ ਰਿਸ਼ਤੇ ਵਾਸਤੇ।
ਅੱਛਾ ਤਾਂ ਤੇ ਵਧੀਆ ਗੱਲ ਆ ਪੁੱਤ।
ਉਹ ਜਿਹੜੀ
ਨਹੀਂ ਮੰਮੀ ਅਜੇ ਬਹੁਤ ਸਿਮਰ ਦੀ ਉਮਰ ਉਮਰ ਨਿੱਕੀ ਆ ਭਾਬੀ ਜੀ।
ਨਹੀਂ ਅਜੇ ਰਿਸ਼ਤਾ ਸੁਣੋ ਤਾਂ ਸਹੀ ਰਿਸ਼ਤਾ ਆਇਆ ਕਿੱਥੋਂ ਆ?
ਅੱਛਾ।
ਮੇਰੀ ਨਨਾਣ ਆ ਨਾ ਉਹਦੀ ਦਰਾਣੀ ਦੇ ਜਦੋਂ ਤੁਸੀਂ ਗਏ ਭਰਾ ਦੇ ਵਿਆਹ ਹਨਾ ਉੱਥੇ ਵੇਖਿਆ ਸੀ ਮੁੰਡੇ ਵਾਲਿਆਂ ਨੇ।
ਹਾਂ। ਆ ਗਈ ਹਾਂ।
ਤੇ ਜਦੋਂ ਉਹਨਾਂ ਨੇ ਵੇਖਿਆ ਸੀ ਨਾ ਤੇ ਕਹਿੰਦੇ ਸੀ ਸਾਨੂੰ ਸਿਮਰਤ ਦਾ ਰਿਸ਼ਤਾ ਦਿਓ ਸਾਨੂੰ ਕੁੜੀ ਬੜੀ ਪਸੰਦ ਆ ਤੇ ਸਾਮੀ ਬੜੀ ਤਗੜੀ ਜੇ ਪੈਲੀ 25 ਕਿੱਲੇ ਆ ਦੁਕਾਨਾਂ ਉਹਨੇ ਦੇ ਤਿੰਨ ਆ ਚਾਰ ਉਹਨਾਂ ਦੀਆਂ ਗੱਡੀਆਂ ਵਾ ਕੱਲਾ ਕੱਲਾ ਮੁੰਡਾ ਵਾ ਨਾ ਭੈਣ ਨਾ ਭਰਾ।
ਅੱਛਾ।
ਹਾਂ ਤੇ ਹੋਰ ਕੀ ਚਾਹੀਦਾ ਆਪਾਂ ਨੂੰ?
ਤੇ ਫਿਰ ਫੋਟੋ ਫੋਟੋ ਕੁਛ ਲਿਆਂਦੀ ਹੈ ਮੁੰਡੇ ਦੀ?
ਹਾਂਜੀ ਹਾਂਜੀ ਤੁਹਾਨੂੰ ਫੋਟੋ ਵਿਖਾ ਦਿੰਨੇ ਆ।
ਮੁੰਡਾ ਤੇ ਬਹੁਤ ਹੀ ਸੋਹਣਾ ਵਾ ਮੁੰਡਾ ਵੇਖ ਕੇ ਤੇ ਤੁਸੀਂ ਨਾ ਹੀ ਨਹੀਂ ਕਰਨੀ।
ਮੈਂ ਕਿਹਾ ਮੁੰਡਾ
ਤੁਸੀਂ ਦਿਖਾਇਓ ਜਰਾ ਫੋਟੋ ਆਪਣੇ ਫੋਨ 'ਚ।
ਹਾਂ ਮੈਂ ਫੋਟੋ ਦਿਖਾਉਣਾ।
ਲੱਕੀ ਭਾਜੀ ਅਜੇ ਸਾਡੀ ਗੁੜੀਆ ਦੀ ਉਮਰ ਬਹੁਤ ਛੋਟੀ ਆ ਸਿਮਰਨ ਦੀ।
ਹਾਂਜੀ ਹਾਂਜੀ।
ਓਹੋ ਤੁਸੀਂ ਵੀ ਕੀ ਗੱਲ ਕਰਦੇ ਹੋ ਸਰਦਾਰ ਜੀ ਤੁਹਾਨੂੰ ਤਾਂ ਤੁਹਾਡੀ ਭੈਣ ਛੋਟੀ ਨਜ਼ਰ ਆਣੀ ਹੈ। ਇਹ ਸੁੱਖ ਨਾ ਵੱਡੀ ਹੋ ਗਈ ਹੋਈ ਹੈ। ਇਹ ਤੁਹਾਨੂੰ ਹੀ ਨਹੀਂ ਬਸ ਪਤਾ ਲੱਗਣ ਦਿਆ। ਨਾਲ ਐਡਾ ਸੋਹਣਾ ਉੱਚਾ ਘਰ ਆਣਾ ਮਿਲਣ ਦਿਆ ਵੈ। ਟਾਈਮ ਨਾਲ ਰਿਸ਼ਤਾ ਜੇ ਮਿਲ ਜੇ ਨਾ ਤੇ ਵਿਆਹ ਕਰ ਦੇਣਾ ਚਾਹੀਦਾ ਹੈਗਾ ਵੈ।
ਗੱਲ ਕੁੜੀ ਦੀ ਠੀਕ ਆ ਠੀਕ ਕਹਿਣ ਡਈ ਆ। ਹੁਣ ਉਹ ਵਿਆਹੁਣ ਦੇ ਯੋਗ ਵਾ। ਆਪਾਂ ਕਿਤੇ ਨੂੰ ਘਰ ਬਾ ਕੇ ਰੱਖਣਾ ਏਡੀ ਉਮਰ ਹੀ ਹੁੰਦੀ ਪੁੱਤ ਵਿਆਹੁਣ ਦੀ ਤੈਨੂੰ ਕੀ ਪਤਾ ਵਾ?
ਨਾਲੇ
ਚਲੋ ਵੇਖ ਲਓ ਮੰਮੀ ਜੀ ਜਿੱਦਾਂ ਤੁਹਾਨੂੰ ਤੇ ਅੰਜੂ ਨੂੰ ਵਧੀਆ ਲੱਗਦਾ।
ਐਡਾ ਸੋਹਣਾ ਘਰ ਬਾਹਰ ਲੱਭਣ ਡਿਆ ਕੱਲਾ ਮੁੰਡਾ ਵਾ ਅਗਲਿਆਂ ਨੂੰ ਕੁੜੀ ਪਸੰਦ ਹੋਰ ਆਪਾਂ ਨੂੰ ਕੀ ਚਾਹੀਦਾ?
ਰਾਜ ਕਰੇਗੀ ਨਾਲੇ ਮੇਨ ਗੱਲ ਤੇ ਇਹ ਅੰਜੂ ਵੇਖ ਰਿਸ਼ਤਾ ਖੁਦ ਮੰਗਿਆ ਕੁੜੀ ਨੂੰ ਵੇਖ ਕੇ ਤੇ ਉਸੇ ਵੇਲੇ ਮੈਨੂੰ ਕਿਹਾ ਵੀ ਤੁਹਾਡੇ ਕੀ ਲੱਗਦੇ ਆ?
ਹਾਂ। ਅੱਛਾ।
ਮੈਂ ਕਿਹਾ ਪਤਾ ਨਹੀਂ ਕਿਉਂ ਕਹਿੰਦੇ ਫਿਰ ਮੈਂ ਦੱਸਿਆ ਮੈਂ ਭੂਆ ਜੀ ਦੀ ਬੇਟੀ ਆ ਕਹਿੰਦੇ ਸਾਡਾ ਰਿਸ਼ਤਾ ਕਰਾਓ ਭਰਾ ਦਾ।
ਲੋ ਮੰਮੀ ਜੀ ਤੁਸੀਂ ਥੋੜੀ ਦੇਰ ਪਹਿਲਾਂ ਪਤਾ ਕੀ ਕਹਿੰਦੇ ਪਏ ਸੀ ਜਦੋਂ ਮਾਰਕੀਟ ਚੱਲੇ ਸਾਂ ਕਿ ਇਹ ਇਹਨੂੰ ਇਦਾਂ ਦੇ ਕੱਪੜੇ ਨਾ ਬਹੁਤੇ ਪਵਾਇਆ ਕਰ ਇਹਨੂੰ ਚੀਜ਼ਾਂ ਨਾ ਬਹੁਤੀਆਂ ਪਵਾਇਆ ਕਰ। ਧੀ ਧਿਆਣੀ ਸੋਹਣਾ ਕੱਪੜਾ ਪਾ ਲਵੇ ਲਾ ਪਾ ਲਵੇ ਨਾ ਤੇ ਹੋਰ ਰੂਪ ਨਿਖਰ ਜਾਂਦਾ ਵਾ ਤਾਂ ਨੂੰ। ਤੇ ਸਾਡੀ ਕੁੜੀ ਨੂੰ ਉਹਨਾਂ ਨੇ ਪਸੰਦ ਕਰ ਹੀ ਲਿਆ ਫਿਰ। ਮੈਨੂੰ ਤੇ ਸਹੀ ਪੁੱਛੋ ਨਾ ਭਾਜੀ ਇਹੀ ਮਨ ਚ ਖਾਂਦੀ ਸੀ ਗੱਲ।
ਨਾਲੇ ਭੂਆ ਜੀ
ਬਾਬਾ ਜੀ ਤੇ ਦਿੱਤਾ ਸਭ ਕੁਛ ਹੈ। ਹੈਗੀ ਤੇ ਸੋਹਣੀ ਹੈ ਪਰ ਥੋੜਾ ਜਿਹਾ ਰੰਗ ਦਾ ਕੱਚਾ ਜਿਹਾ ਪੈ ਜਾਂਦਾ ਨਾ।
ਲੈ ਰੰਗ ਨੂੰ ਕੀ ਕਰਨਾ ਰੰਗ ਤੇ ਦੋ ਹੀ ਹੁੰਦੇ ਆ ਰੱਬ ਦੇ ਦਿੱਤੇ ਇੱਕ ਗੋਰਾ ਤੇ ਇੱਕ ਸਾਂਵਲਾ।
ਬਸ। ਨਹੀਂ।
ਤੇ ਸਾਡੀ ਕੁੜੀ ਦੀ ਪਰਸਨੈਲਿਟੀ ਵੇਖੋ ਕਿੰਨੀ ਆ।
ਬਸ ਬਸ।
ਬਾਕੀ ਗੱਲ ਇਹ ਕਿ ਆ ਮੈਂ ਤਾਂ ਸਾਰੀਆਂ ਗੱਲਾਂ ਨੂੰ ਇਹੋ ਆਨੀ ਵੀ ਰਿਸ਼ਤਾ ਚੰਗਾ ਜੇ ਕਰੋ।
ਅੱਛਾ ਸਾਰੇ ਜਣੇ ਚੁੱਪ ਕਰੋ ਪਹਿਲਾਂ ਮੁੰਡੇ ਦੀ ਤੇ ਫੋਟੋ ਵੇਖ ਲਓ ਮੁੰਡਾ ਇੰਨਾ ਸੋਹਣਾ।
ਲੱਕੀ ਭਾਜੀ ਲੈ ਵਿਖਾਓ ਫੋਟੋ ਮੈਨੂੰ।
ਹਾਂ ਹਾਂ ਲਓ ਫੜੋ ਆਹ ਲਓ ਵੇਖੋ ਜੀ। ਮੁੰਡਾ ਨਿੰਦਣ ਵਾਲਾ ਨਹੀਂ ਆ ਫਿਰ ਉਹਨਾਂ ਨੇ ਤੇ ਰਿਸ਼ਤਾ ਆਪ ਮੰਗਿਆ ਵਾ।
ਨਹੀਂ ਮੁੰਡਾ ਤਾਂ ਸੋਹਣਾ ਵਾ। ਹੂੰ। ਅੰਜੂ ਮੁੰਡਾ ਤਾਂ ਸੋਹਣਾ ਲੈ ਤੂੰ ਵੇਖ।
ਦੇਣਾ।
ਦਾਤ ਤੇ ਨਹੀਂ ਪਏਗੀ ਚੁੰਨ ਕੇ ਲਿਆਏ ਹੋ।
ਮੈਂ ਤੇ ਪਹਿਲਾਂ ਕਿਹਾ ਸੀ ਮੈਨੂੰ ਤੇ ਹੁਣ ਚੇਤਾ ਆਇਆ ਉਹਨਾਂ ਦੀ ਹੋਟਲ ਵੀ ਹੈਗੇ ਜੀ।
ਮੰਮੀ ਵੇਖਿਓ।
ਹਾਂ, ਮੁੰਡਾ ਤੇ ਬਹੁਤ ਸੋਹਣਾ ਮੇਰਾ ਹੀਰਾ ਹੀ ਆ ਹੋਰ ਆਪਾਂ ਨੂੰ ਕੀ ਚਾਹੀਦਾ?
ਤੇ ਸਿਮਰਤ ਸੋਹਣਾ ਫਿਰ
ਤੂੰ ਵੀ ਦੱਸ।
ਹਾਂ ਭਾਬੀ ਮੰਮੀ ਠੀਕ ਆ।
ਭੂਆ ਜੀ ਉਹਨਾਂ ਦੇ ਹੋਟਲ ਵੀ ਹੈਗੇ ਜੀ।
ਅੱਛਾ।
ਦੋ ਹੋਟਲ ਆ ਉਹਨਾਂ ਦੇ।
ਫੇਰ ਤੇ ਕੁੜੀ ਕਰਮਾਂ ਵਾਲੀ ਆ। ਐਡੇ
ਅੰਜੂ ਫਿਰ ਤੇ ਆਪਣੇ ਬਰਾਬਰ ਦੇ ਹੀ ਆ।
ਅੱਛਾ ਭਾਜੀ ਇੱਕ ਗੱਲ ਹੋਰ ਅਸੀਂ ਉਹਨਾਂ ਨੇ ਇਹ ਗੱਲ ਕੀਤੀ ਸੀ ਕਿ ਕੁੜੀ ਹਜੇ ਪੜ੍ਹਦੀ ਆ ਉਹ ਕਹਿੰਦੇ ਕੋਈ ਗੱਲ ਨਹੀਂ ਪੜ੍ਹਾਈ ਨਾ ਛੱਡੇ ਜੇ ਵਿਆਹ ਕੇ ਆ ਵੀ ਜਾਏਗੀ ਨਾ ਤੇ ਆਪਾਂ ਇਹਦੀ ਪੜ੍ਹਾਈ ਪੂਰੀ ਕਰਵਾ ਦਾਂਗੇ।
ਫਿਰ ਠੀਕ ਆ। ਆਪਾਂ ਬੀਕਾਮ ਕਰਾਉਣ ਡਏ ਇਹਨੂੰ।
ਹਾਂ ਹਾਂ ਕੋਈ ਗੱਲ ਨਹੀਂ।
ਤੇ ਮਤਲਬ ਗਾਂਹ ਵੀ ਇਹਨੇ ਪੜ੍ਹਨਾ ਹੀ ਆ ਜੀ।
ਹਾਂ ਕੋਈ ਗੱਲ ਨਹੀਂ ਉਹ ਇਹਦੀ ਮਰਜ਼ੀ। ਦੇਖੋ ਉਹ ਤੇ ਆਪਣੇ ਖੁਦ ਮੂੰਹੋਂ ਕਹਿੰਦੇ ਆ ਸਾਨੂੰ ਹੋਰ ਕੀ ਚਾਹੀਦਾ ਵਾ।
ਚਲੋ ਉਹ ਗੱਲ ਤੇ ਠੀਕ ਹੈ। ਵੈਸੇ ਵੇਖਿਆ ਜਾਵੇ ਜੇ ਇੰਨਾ ਸੌਖਾ ਘਰ ਹੈ ਤੇ ਬਹੁਤੀ ਪੜ੍ਹਾਈ ਕਰਾ ਕੇ ਅਸੀਂ ਵੀ ਕੀ ਕਰਨਾ? ਉਹਨਾਂ ਨੇ ਕੁੜੀ ਕਿਹੜੀ ਨੌਕਰੀ ਲਾਣੀ ਹੈਗੀ ਹੈ? ਮੈਂ ਵੀ ਤੇ ਇੱਥੇ ਆ ਕੇ ਰਾਜ ਹੀ ਕਰਨ ਨਹੀਂ ਆ ਤੇ ਕੋਈ ਨੌਕਰੀ ਥੋੜੀ ਕਰਨ ਨਹੀਂ ਆ।
ਤੇ ਹੋਰ
ਚੱਲ ਕੋਈ ਗੱਲ ਨਹੀਂ ਪੜ੍ਹੀ ਲਿਖੀ ਆ ਕਿਤੇ ਬੰਦਾ ਪੜ੍ਹਾਈ ਕੰਮੇ ਹੀ ਆ ਜਾਂਦੀ ਆ।
ਗੱਲ ਸੁਣਿਓ ਭਾਬੀ ਇੱਕ ਵਾਰੀ ਦੁਬਾਰਾ ਫੋਟੋ ਦਿਖਾਣਾ।
ਹਾਂ ਹਾਂ ਜ਼ਰੂਰ। ਹੈਲੋ।
ਸਿਮਰਤ ਜਰਾ ਚੰਗੀ ਤਰ੍ਹਾਂ ਵੇਖ ਲੈ ਕਿਉਂਕਿ ਇੱਕੋ ਵਾਰੀ ਫਿਰ ਗੱਲ ਬਣਦੀ ਹੈ ਜੇ ਤੇ ਰਿਸ਼ਤਾ ਤੈਅ ਹੋ ਗਿਆ ਤੇ ਸਾਰੀ ਉਮਰ ਫਿਰ ਉਸੇ ਨਾਲ ਹੀ ਕੱਟਣੀ ਪੈਂਦੀ ਹੈ ਜਿਹਦੇ ਨਾਲ ਵਿਆਹ ਹੋ ਜੇ।
ਭਾਬੀ ਮੁੰਡਾ ਮੈਨੂੰ ਪਸੰਦ ਆ।
ਪਸੰਦ ਹੈ ਨਾ?
ਹਾਂਜੀ।
ਮੈਂ ਤੇ ਚਾਹੁੰਦੀ ਸਾਂ ਰਿਸ਼ਤਾ ਮੈਂ ਵੱਡੀ ਦਾ ਵੀ ਮੈਂ ਹੀ ਕਰਾਵਾਂ ਪਰ ਉਹ ਲੱਗੀ ਆਪਣੇ ਪਾਪਾ ਦੇ ਮਗਰ। ਨਹੀਂ ਤੇ ਹੁਣ ਉਹਨੇ ਰਾਜ ਕਰਨਾ ਸੀ ਜੇ ਮੈਂ ਉਹਦਾ ਰਿਸ਼ਤਾ ਕਰਾਉਂਦੀ। ਉੱਥੇ ਰਿਸ਼ਤਾ ਕਰਾ ਲਿਆ ਤੇ ਗਰੀਬ ਘਰ ਤੇ ਜੇ ਮੈਂ ਕਰਾਉਂਦੀ ਨਾ ਕੁੜੀ ਨੇ ਰਾਜ ਕਰਦੀ ਹੋਣਾ ਸੀ।
ਹਮ, ਭਾਬੀ ਗੱਲ ਕਰਨ ਦੇ ਰਾਜ ਕਰਨ ਦੀ ਆ ਜਦੋਂ ਕਿਤੇ ਆ ਜਾਵੇ ਕਹੇਗੀ ਮੈਂ ਤਾਂ ਬੜੀ ਖੁਸ਼ ਹਾਂ ਭਾਬੀ ਮੈਂ ਤਾਂ ਬੜੀ ਖੁਸ਼ ਹਾਂ। ਕਾਹਦੀ ਖੁਸ਼ ਹੈਗੀ ਐ? ਖੁਸ਼ੀ ਬੰਦੇ ਦੀ ਟਿਕਦੀ ਐ ਪੈਸੇ ਨਾਲ ਉਹਦੀਆਂ ਚੀਜ਼ਾਂ ਨਾਲ ਉਹਦੇ ਰੁਤਬੇ ਨਾਲ। ਪੱਲੇ ਕੱਖ ਨਹੀਂ ਗਾ ਤੇ ਦਿਖਾਉਂਦੀ ਹਰ ਟਾਈਮ ਐ ਮੈਂ ਬੜੀ ਖੁਸ਼ ਹਾਂ।
ਅੰਜੂ ਤੈਨੂੰ ਖੁਸ਼ੀ ਕਹੂਗੀ ਹੋਰ ਤੈਨੂੰ ਕੀ ਕਵੇ?
ਵੀਰੇ ਖੁਸ਼ੀ ਤੇ ਵੈਸੇ ਵੀ ਉਹਦੇ ਬੜੇ ਕਹਿੰਦੇ ਹੁੰਦੇ ਨਾ ਪਾਏ ਲਾਏ ਤੋਂ ਵੀ ਝਲਕਦੀ ਆ। ਤੁਹਾਨੂੰ ਪਤਾ ਜਦੋਂ ਆਉਂਦੀ ਤੁਰੀ ਆਉਂਦੀ ਹੁੰਦੀ ਨਾ ਇੱਕੋ ਉਹਨੇ ਸੂਟ ਪਾਇਆ ਹੁੰਦਾ ਲਾਲ ਫੁੱਲਾਂ ਵਾਲਾ। ਆ ਗਲੀ 'ਚ ਖਲੋ ਖਲੋ ਕੇ ਨਾ ਦੂਰੋਂ ਅਗਲੇ ਕਹਿੰਦੇ ਨੇ, ਉਹ ਸ਼- ਸ਼ੰਮੀ ਨੀ ਤੁਰੀ ਆਉਂਦੀ। ਲੋਕਾਂ ਨੂੰ ਕੱਪੜੇ ਲੀੜੇ ਦੀ ਪਹਿਚਾਣ ਹੋ ਗਈ। ਆ ਪਿੱਛੇ ਜੇ ਵੇਖਿਆ ਨਾ ਉਹ ਸੂਟ ਪਾ ਕੇ ਚਲ ਗਈ ਜਿਹੜਾ ਪਿਛਲੇ ਵਿਆਹ ਤੇ ਪਾਇਆ ਸੀ। ਤੇ ਆਂਦੀ ਮੈਂ ਤੇ ਖੁਸ਼ ਹੀ ਬੜੀ ਆ। ਮੈਂ ਆਹ ਤੇ ਮੈਂ ਜੇ ਨਵਾਂ ਹੀ ਲਿਆ ਵਾ ਮੈਂ ਕਿਹਾ ਪਤਾ ਜਿੰਨਾ ਕੁ ਤੂੰ ਨਵਾਂ ਲੈ ਲੈ ਪਾਉਂਦੀ ਰੋਜ਼।
ਛੱਡ ਪਰੇ ਕਿਹਦੀਆਂ ਗੱਲਾਂ ਲੈ ਕੇ ਬਹਿ ਗਏ ਹੋ। ਗੱਲ ਕਰਦੀ ਖੁਸ਼ ਹੁੰਦੀ ਅੱਜ ਕੱਲ ਖੁਸ਼ੀਆਂ ਪੈਸੇ ਨਾਲ ਐ। ਜੇ ਪੈਸਾ ਹੈ ਨਾ ਕੋਲ ਤੇ ਖੁਸ਼ੀਆਂ ਹੀ ਖੁਸ਼ੀਆਂ ਬਥੇਰੀਆਂ। ਫਿਰ ਰਿਸ਼ਤੇ ਨਾਤੇ ਵੀ ਨਾਲ ਹੈਗੇ ਨੇ ਸਭ ਕੁਝ ਨਜ਼ਰ ਆਂਦਾ ਹੈਗਾ ਵਾ। ਉਹ ਜਿਹੜੀਆਂ ਗੱਲਾਂ ਕਰਦੀ ਹੈ ਨਾ ਹਵਾ 'ਚ ਕਰਦੀ ਹੈ ਦਿਖਾਉਂਦੀ ਹੈ ਕਿ ਮੈਨੂੰ ਕੋਈ ਉਂਗਲ ਨਾ ਚੱਕ ਦਵੇ। ਕੋਈ ਖੁਸ਼ ਖਸ਼ ਨਹੀਂ ਗਈ ਉਹ।
ਉਹ ਵਿਖਾਵਾ ਵਾ ਸਾਰਾ ਸਾਰਾ ਵ-
ਛੱਡ ਅੰਜੂ।
ਖੁਸ਼ੀ ਆ ਤੇ ਖੁਸ਼ ਰਹਿਣ ਦੇ ਚੱਲ ਚਾਹ ਪਾ ਪ੍ਰਾਹੁਣੇ ਨੂੰ ਪਈਏ
ਮੇਰੀ ਗੱਲ ਸੁਣ ਸੀਮਾ ਸਾਡੀ ਵੱਲੋਂ ਆ ਪੱਕੀ। ਤੂੰ ਨਾ ਦਵਾ ਦਵ ਵੇਖ ਵਿਖਾਈ ਕਰੋ ਚੱਲ ਹੋਈ ਤੇ ਹੈਗੀ ਆ ਵੇਖਿਆ ਕੁੜੀ ਮੁੰਡੇ ਨੇ ਇੱਕ ਦੂਜੇ ਨੂੰ। ਤੇ ਇਹ ਨਾ ਹੋਵੇ ਏਡਾ ਵਧੀਆ ਰਿਸ਼ਤਾ ਸਾਡੇ ਹੱਥੋਂ ਹੀ ਨਿਕਲ ਜੇ।
ਕੋਈ ਨਹੀਂ ਮੈਂ ਉਹਨਾਂ ਨੂੰ ਕਹਿ ਦਿੰਨੀ ਆ ਵੀ ਉਹਨਾਂ ਨੂੰ ਮਨਜ਼ੂਰ ਆ ਤੇ ਮੁੰਡਾ ਪਸੰਦ ਆ ਗਿਆ ਵਾ।
ਚਲੋ ਫਿਰ।
ਠੀਕ ਹੈ ਨਾ?
ਤੇ ਤੁਸੀਂ ਏਦਾਂ ਕਰਿਓ ਭਾਜੀ ਉਹਨਾਂ ਨੂੰ ਇੱਧਰ ਹੀ ਬੁਲਵਾ ਲੈਣਾ ਅਸੀਂ ਬਾਹਰ ਕੀ ਕਰਨੀ ਦੇਖਾ ਦਿਖਾਈ ਕਰਕੇ ਤੇ ਇੱਥੇ ਹੀ ਆ ਜਾਣਗੇ।
ਇਹ ਤੇ ਬਹੁਤ ਵਧੀਆ ਗੱਲ ਆ ਜਿਹੜੀ ਆਪਾਂ ਘਰ 'ਚ ਹੀ ਦੇਖਾ ਦਿਖਾਈ ਕਰ ਲਾਂਗੇ।
ਬਿਲਕੁਲ ਲੱਕੀ ਭਾਜੀ।
ਕੋਈ ਨਹੀਂ ਫਿਰ ਤੁਸੀਂ ਸਾਨੂੰ ਟਾਈਮ ਦੱਸ ਦਿਓ ਕਿਸ ਦਿਨ ਕਹੋਗੇ ਉਸੇ ਦਿਨ ਇੱਥੇ ਲੈ ਆਵਾਂਗੇ।
ਚਲੋ।
ਕੋਈ ਨਹੀਂ ਮੈਂ ਫੋਨ ਤੇ ਦੱਸ ਦਵਾਂਗੀ ਤੁਸੀਂ ਚਾਹ ਪੀਓ
ਬਸ।
ਚੱਲ ਚਾਹ ਪੀਣ ਦੇ ਜਾ ਫੜਾ
ਪਹਿਲਾਂ।
ਪਿਆਰ ਨੂੰ ਚਾਹ
ਕੁੜੀਏ ਚਾਹ।
ਜਦੋਂ ਵੀ ਆਉਂਦੀ ਆ ਕੋਈ ਕਦੀ ਪੈਸੇ ਮੰਗਦਾ ਕਦੀ ਕੋਈ ਚੀਜ਼ ਮੰਗਦਾ ਲੱਕੀ ਭਾਜੀ ਦੇ ਦਈਦੀ ਵਿਚਾਰੀ ਦੀ ਗਰਜ ਪੂਰੀ ਕਰ ਦਈਦੀ ਆ। ਆਹ ਚੀਜ਼ ਦੀ ਉਹਦੀ ਭਰਜਾਈ ਵੀ ਮਤਲਬ ਮੈਨੂੰ ਲੜਦੀ ਰਹਿੰਦੀ ਮੇਰੇ ਨਾਲ ਕਿ ਕਿਹੜੀ ਗੱਲੋਂ ਤੁਸੀਂ ਮਤਲਬ ਇੰਨਾ ਕਰਦੇ ਪਰ ਫਿਰ ਵੀ ਸਾਨੂੰ ਸੋਚਣਾ ਪੈਂਦਾ ਉਹਦਾ।
ਚਲੋ ਭਾਜੀ ਹੋਰ ਚਲੋ ਭਾਜੀ ਭਰਾਵਾਂ ਨੇ ਸੋਚਣਾ ਹੋਰ ਕਿਹਨੇ ਸੋਚਣਾ ਵਾ ਤੇ ਭੈਣਾਂ ਤੇ ਭਰਾਵਾਂ ਤੇ ਹੀ ਆਸ ਹੁੰਦੀ ਆ।
ਚੱਲੀਏ ਫਿਰ।
ਚਲੋ ਠੀਕ ਆ ਭਾਜੀ ਆਪਾਂ ਵੀ ਚੱਲੀਏ ਤੁਹਾਨੂੰ ਪਤਾ ਤਾਂ ਹੈਗਾ ਜਾਣਾ ਤੇ ਪੈਣਾ ਵਾ ਕਿਉਂਕਿ ਜੇ ਬੰਦਿਆਂ ਦੇ ਸਿਰ ਤੇ ਨਾ ਨਾ ਰਹੋ ਤੇ ਉਹ ਵੀ ਬੰਦੇ ਕੰਮ ਨਹੀਂ ਕਰਦੇ।
ਨਹੀਂ।
ਲੈ ਭਾਬੀ ਅੱਜ ਰਹਿੰਦੇ ਘਰ ਮੈਂ ਰੋਟੀ ਰੋਟੀ ਸੋਹਣੀ ਤਰ੍ਹਾਂ ਤਿਆਰ ਕਰਦੀ ਦੱਸੋ।
ਲੈ ਭਾਬੀ ਇਹ ਕਿਹੜੀ ਗੱਲ ਕੀਤੀ ਜਦੋਂ ਸਿਮਰਤ ਦਾ ਵਿਆਹ ਕਰਾਂਗੇ ਨਾ ਅਸੀਂ ਰੱਜ ਕੇ ਰਵਾਂਗੇ ਮੈਂ ਕਿਹਾ ਇੱਕ ਦਿਨ ਨਹੀਂ ਅਸੀਂ ਚਾਰ ਦਿਨ ਪਹਿਲੋਂ ਆਵਾਂਗੇ।
ਕੋਈ ਨਹੀਂ ਚਾਰ ਦਿਨ ਪਹਿਲੋਂ ਆ ਜਾਂਗੇ।
ਨਹੀਂ ਲੱਕੀ ਭਾਜੀ ਅੱਜ ਨਹੀਂ ਜਾਣ ਦੇਣਾ ਬਹਿਨੇ ਆਪਾਂ ਰਾਤ ਨੂੰ
ਠੀਕ
ਉਹ ਨਹੀਂ ਭਾਜੀ
ਅੱਜ ਰੱਖਣਾ ਤੁਹਾਨੂੰ
ਨਹੀਂ ਅੱਜ ਅੱਜ ਲੱਕੀ ਕਿਤੇ ਨਹੀਂ ਜਾਣਾ।
ਨਹੀਂ ਮੰਨੋ ਗੱਲ।
ਅੱਜ ਰਮਾਨ ਨਾਲ ਰਾਤ ਰਹੋ ਵੇ ਬਾਹਰ ਵੀ ਹਨੇਰਾ ਹੋ ਗਿਆ ਸ਼ਾਮਾਂ ਪਈਆਂ ਵਾ।
ਭੂਆ ਜੀ ਤੁਹਾਨੂੰ ਪਤਾ ਨਾ ਮੈਂ ਉਹਨਾਂ ਨੂੰ ਦੱਸ ਕੇ ਆਈ ਆ ਵੀ ਅੱਜ ਮੈਂ ਉੱਧਰ ਚੱਲਣੀ ਗੱਲ ਕਰਨ ਤੇ ਉਹ ਵੀ ਵੇਟ ਕਰਦੇ ਹੋਣੇ ਆ ਵੀ ਇਹ ਕਦੋਂ ਆਵੇ ਤੇ ਸੁਣਾ ਲਿਆਵੇ ਨਾਲੇ ਉਹਨਾਂ ਨੂੰ ਵੀ ਜਾ ਕੇ ਖੁਸ਼ੀ ਦੀ ਗੱਲ ਦੇ- ਦੱਸਣੀ ਆ ਵੀ ਰਿਸ਼ਤਾ ਮਨਜ਼ੂਰ ਹੈ ਉਹਨਾਂ ਨੂੰ।
ਠੀਕ ਹੈ। ਠੀਕ ਹੈ ਭਾਬੀ ਜੀ।
ਚੱਲ ਜੇ ਇਹ ਗੱਲ ਆ ਤੇ ਫੇਰ ਨਹੀਂ ਰੋਕਦੇ ਅਸੀਂ ਤੁਹਾਨੂੰ।
ਨਾਲੇ ਜਿਹੜੀ ਨਵੀਂ ਫੈਕਟਰੀ ਨਾਲੇ ਨਵੀਂ ਫੈਕਟਰੀ ਦਾ ਕੰਮ ਆ ਉਹ ਵੀ ਵੇਖਣਾ ਵਾ।
ਹਾਂ।
ਚੱਲ ਕੋਈ ਨਹੀਂ ਪੁੱਤ ਸਭ ਕੁਝ ਵੇਖਣਾ ਪੈਂਦਾ।
ਠੀਕ ਹੈ ਨਾ ਸਾਨੂੰ? ਹਾਂ ਚਲੋ ਠੀਕ ਆ ਭਾਜੀ।
ਚਲੋ ਠੀਕ ਹੈ।
ਚਲੋ ਮੈਂ ਤਾਂ ਨਾ ਭਾਬੀ ਆ ਰਹਿੰਦੇ ਲੱਕੀ
ਹੁਣ
ਚੰਗਾ
ਭਾਜੀ
ਅਸੀਂ ਤੇ ਆਨੇ ਆ ਪੁੱਤ ਰਹੋ।
ਭੂਆ ਜੀ।
ਚੰਗਾ
ਹੁਣ ਭੂਆ ਜੀ ਤੁਸੀਂ ਆਇਓ ਹੈਂ ਤੇ ਸਾਨੂੰ ਛੇਤੀ ਛੇਤੀ ਫੋਨ ਕਰਕੇ ਦੱਸਿਓ ਫਿਰ ਆਪਾਂ ਕਿੱਦਣ ਆਈਏ।
ਆਉਂਗੀ ਆਉਂਗੀ ਮੈਂ ਹੁਣ ਆਉਂਗੀ। ਠੀਕ ਠੀਕ ਹੈ ਠੀਕ ਹੈ ਪੁੱਤ।
ਠੀਕ ਹੈ ਭਾਜੀ।
ਠੀਕ ਆ ਲੱਕੀ ਭਾਜੀ
ਠੀਕ ਹੈ ਭਾਜੀ
ਚੰਗਾ ਭਾਬੀ ਜੀ।
ਠੀਕ ਆ ਭਾਬੀ
ਚੰਗਾ ਚੰਗਾ।
ਠੀਕ ਹੈ। ਬੇਟਾ ਬਾਏ ਬਾਏ ਤੇ ਕਰੋ।
ਚੱਲ ਆ ਸੀਮਾ।
ਓਹੋ ਭਾਜੀ ਕੀ ਕਰਨ ਲੱਗੇ ਹੋ ਤੁਸੀਂ?
ਲੱਕੀ ਭਾਜੀ।
ਨਹੀਂ ਨਹੀਂ ਲੈ ਦੱਸ ਓ ਨਹੀਂ ਫੜ ਯਾਰ। ਫੜ ਫੜ।
ਇਹਦੀ ਚੀਜ਼ੀ ਤੂੰ ਆਪਣੇ ਮਤਲਬ ਦੀ ਲਿਆਉਣੀ ਆ ਉਹ ਫਰੂਟ ਤੇ ਬੱਚੇ ਨਹੀਂ ਖੁਸ਼ ਹੋ ਕੇ ਗੱਲ।
ਚੱਲ ਕੋਈ ਨਹੀਂ ਲੈ ਆ ਕੋਈ ਗੱਲ ਨਹੀਂ ਚਾਚਾ ਚਾਚੀ ਆ ਲੈ ਲਈ ਦੇ ਹੁੰਦੇ ਆ।
ਹਾਂ ਨਾ ਨਹੀਂ ਕਰੀਦੀ ਹੁੰਦੀ ਐਸਾ।
ਆ
ਹੁਣ ਤੂੰ ਆਈ ਆਪਣੇ ਪਾਪਾ ਨਾਲ ਮੰਮਾ ਨਾਲ ਠੀਕ ਹੈ।
ਨਹੀਂ ਮੇਰੀ ਗੱਲ ਸੁਣ। ਆ ਮੁੜ ਕੇ ਬਵੀਂ ਘੁੱਟ ਨਾ ਗਰਮ ਗਰਮ ਕਿਤੇ ਚਾਹ ਲਿਆ। ਠੰਡੀ ਹੀ ਚਾਹ ਤੇ ਸਵਾਦ ਹੀ ਨਹੀਂ ਮਾਸਾ ਕਿਤੇ ਆਇਆ।
ਦੱਸੋ ਮੰਮੀ ਚਾਹ ਤੇ ਤੁਹਾਨੂੰ ਮੈਂ ਬਣਾ ਦੇਣੀ ਆ।
ਅੱਛਾ।
ਮੈਂ ਤੇ ਬਾਹਰ ਲਫਾਫਾ ਵੇਖਿਆ ਵਿੱਚ ਤਿੰਨ ਡੱਬੇ ਵੀ ਗਏ ਸੀ ਤੇ ਨਾਲ ਖਾਣ ਪੀਣ ਦਾ ਸਮਾਨ ਮੁੰਡੇ ਦਾ ਵੀ ਸੀ ਫਰੂਟ ਵੀ ਖੁੱਲਾ ਹੀ ਲੈ ਕੇ ਆਏ ਨੇ।
ਅੱਛਾ।
ਮੈਂ ਕਹਿੰਦੀ ਸੱਚੀ ਧਰਮ ਨਾਲ ਪਤਾ ਲੱਗਦਾ ਕਿ ਘਰ 'ਚ ਕੋਈ ਪ੍ਰਾਹੁਣਾ ਆਇਆ ਹੋਇਆ ਵਾ ਭਾਵੇਂ ਆਪਣਾ ਹੀ ਕੋਈ ਰਿਸ਼ਤੇਦਾਰ ਆਇਆ ਹੋਇਆ ਵਾ।
ਨਹੀਂ ਜਦੋਂ ਇਹ ਆਉਂਦੇ ਇਸ ਤਰ੍ਹਾਂ ਹੀ ਆਉਂਦੇ ਆ। ਤੇ ਤੁਸੀਂ ਵੀ ਕਿਤੇ ਕੱਲ ਨੂੰ ਜਾਇਓ ਨਾ ਤੇ ਇਸ ਤਰ੍ਹਾਂ ਹੀ ਨਿੱਕ ਸੁੱਖ ਲੈ ਕੇ ਜਾਇਓ।
ਸਹੀ ਗੱਲ ਹੈ ਮੰਮੀ। ਇਸ ਤਰ੍ਹਾਂ ਦੂਣਾ ਲੈ ਕੇ ਜਾਵਾਂਗੇ।
ਹਾਂ। ਚੱਲ ਠੀਕ ਆ।
ਨਾਲ ਮੇਰੀ ਗੱਲ ਸੁਣੋ ਮੰਮੀ ਰਿਸ਼ਤਾ ਤੇ ਟਕਾ ਕੇ ਕਰਵਾਤਾ ਵੈ ਤੇ ਇਹ ਰਿਸ਼ਤਾ ਉਹਨਾਂ ਹੱਥੋਂ ਨਿਕਲਣਾ ਨਹੀਂ ਚਾਹੀਦਾ।
ਮੈਂ ਤੇ ਤੇਰੇ ਨਾਲ ਵੀ ਕਾਹਲੀ ਆ ਮੈਂ ਤੇ ਨਹੀਂ ਰਾਤੋਂ ਦਿਨ ਨਾ ਚੜੇ ਦਵਾ ਦਵਾ ਆਪਾਂ ਹਾਂ ਕਰੀਏ ਤੇ ਚੱਲ ਮੇਰੇ ਭਾਈ ਰਿਸ਼ਤਾ ਕਰ ਦਈਏ।
ਬਸ ਬਸ ਬਸ। ਬਿਲਕੁਲ ਇਹਨਾਂ ਨਾਲ ਬਹਿ ਕੇ ਨਾ ਸਲਾਹ ਕਰ ਲੈਨੇ ਕਿ ਕਿਸ ਦਿਨ ਉਹਨਾਂ ਨੂੰ ਘਰ ਬੁਲਾਣਾ ਮੈਂ। ਵੇਲੋ ਮੰਮੀ ਇੰਨਾ ਉੱਚਾ ਘਰਾਨਾ ਹੈਗਾ ਵੈ। ਵੱਡੀ ਨੇ ਤੇ ਨਾ ਮਹੱਲੇ 'ਚ ਕਿਸੇ ਪਾਸੇ ਖਲੋਣ ਜੋਗਾ ਨਹੀਂ ਸਾਨੂੰ ਛੱਡਿਆ ਹੈਗਾ।
ਚੱਲ ਛੱਡ।
ਤੇ ਜੇ ਕਿਤੇ ਇਹਦੇ ਨਾਲ ਰਿਸ਼ਤਾ ਹੋ ਗਿਆ ਨਾ ਮੰਮੀ ਸਾਡੀ ਤੇ ਬੱਲੇ ਬੱਲੇ ਹੋ ਜੇ ਨਹੀਂ ਹੈ ਕਿ ਇੰਨੇ ਉੱਚੇ ਘਰਾਣੇ 'ਚ ਰਿਸ਼ਤਾ ਕਰਾਤਾ ਇਹਨਾਂ ਨੇ ਛੋਟੀ ਕੁੜੀ ਦਾ। ਜਿੰਨੀ ਸਾਡੀ ਗਈ ਸੀ ਨਾ ਕਿਸੇ ਪਾਸਿਓਂ ਗੱਲਾਂ 'ਚ ਉਨੀ ਹੀ ਇੱਜ਼ਤ ਤਾਂ ਹੋ ਜਾਣੀ ਹੈ। ਮੈਂ ਕਹਿੰਨੀ ਐ ਪਤਾ ਲੱਗੇਗਾ ਜਦੋਂ ਉਹ ਆਣਗੇ ਮਹੱਲੇ 'ਚ ਵੱਡੀਆਂ ਵੱਡੀਆਂ ਗੱਡੀਆਂ 'ਚ। ਨਾਲ ਸਿਮਰਤ ਸਿਮਰਤ ਵੀ ਤਾਂ ਰਾਜ ਭੋਗੇਗੀ।
ਚੱਲ ਮੇਰੀ ਸੁਣ ਹੁਣ ਗੱਲ। ਨਹੀਂ ਉਹਨੂੰ ਵੀ ਦੱਸ ਦੇਣਾ ਸੀ। ਮਾੜੇ ਜੇ ਕੰਨ ਆਵਾਜ਼ ਪਾ ਦੇਣਾ ਸ਼ੰਮੀ ਦੇ ਫੇਰ ਆਖਣਾ ਲੈ ਮੈਨੂੰ ਦੱਸਿਆ ਹੀ ਨਹੀਂ ਤੁਹਾਂ।
ਕਿੰਨੂੰ?
ਆਪੇ ਹੀ ਕਰਤਾ। ਫੇਰ ਵੀ ਮਾੜੀ ਚੰਗੀ ਵੱਡੀ ਭੈਣ ਆ ਦੱਸਣਾ ਤਾਂ ਫਰਜ਼ੀ ਆ।
ਨਾ ਉਹਨੂੰ ਦੱਸ ਕੇ ਕੀ ਕਰ ਲੈਣਾ? ਹੁਣੇ ਕਿਹੜੀਆਂ ਆ ਕੇ ਇੱਥੇ ਪੂਰੀਆਂ ਪਾ ਦੇਣੀਆਂ ਕਿਸੇ ਗੱਲ ਦੀਆਂ? ਮੈਨੂੰ ਦੱਸਿਓ ਜਰਾ।
ਉਹ ਪੂਰੀਆਂ ਪਾਉਣ ਦੀ ਨਹੀਂ ਗੱਲ ਮੈਂ ਤੇ ਨਹੀਂ ਪੁੱਤ ਮਾੜੀ ਜੀ ਦੱਸ ਦੋ ਉਹਨੂੰ।
ਰਹਿਣ ਦੋ ਮੰਮੀ ਅਜੇ ਸੜ ਕੇ ਭੱਖ ਜਾਣਾ ਉਹਦੇ ਟੱਬਰ ਨੇ ਤੇ ਉਹਨੇ ਵੀ। ਕਿ ਐਡੇ ਵੱਡੇ ਘਰ ਵਿੱਚ ਕੁੜੀ ਦਾ ਰਿਸ਼ਤਾ ਕਰਨ ਲੱਗੇ ਹੈਗੇ ਨੇ। ਰਿਸ਼ਤਾ ਹੋ ਲੈਣ ਦੋ ਵਿਆਹ ਦੀ ਤਰੀਕ ਤੈਅ ਹੋ ਲੈਣ ਦੋ ਫੇਰ ਮੰਮੀ ਉਹਨੂੰ ਦੱਸਿਓ।
ਤੇਰੇ ਨਾਲ ਨਾ ਗੱਲਾਂ ਨਾਲ ਨਹੀਂ ਕੋਈ ਜਿੱਤ ਸਕਦਾ। ਤੇ ਮੇਰੀ ਸੁਣ ਗੱਲ ਹੁਣ ਗੱਲਾਂ ਨਾ ਕਰੀ ਜਾ ਜਾ ਕੁੱਟ ਕੁੱਟ ਕੇ ਚਾਹ ਬਣਾ ਕੇ ਲਿਆ।
ਕਰਨੀ ਤਾਂ ਤੁਸੀਂ ਆਪਣੀ ਹੈ ਸਮਝ ਤਾਂ ਮੇਰੇ ਆ ਗਈ ਹੈ। ਲੈਣ ਨਹੀਂ ਮੈਂ ਚਾਹ ਬਣਾ ਕੇ।
ਕਿਹਾ ਤੇ ਸੀ ਅੰਜੂ ਨੂੰ ਵੀ ਚੱਲ ਉਹਨੂੰ ਵੱਡੀ ਨੂੰ ਵੀ ਫੋਨ ਕਰ ਦੇ ਪਰ ਮੈਨੂੰ ਮੈਦ ਨਹੀਂ ਵੀ ਫੋਨ ਕਰੂਗੀ। ਮਰਜ਼ੀ ਅਗਲੀ ਦੀ। ਹੁਣ ਮੈਂ ਤੇ ਫਸੀ ਆ ਨਾ ਮੇਰੀ ਤੇ ਹੋਈ ਧੀ ਮੈਨੂੰ ਤੇ ਮਾੜਾ ਚੰਗਾ ਕਰਨਾ ਹੀ ਪੈਣਾ ਵਾ। ਮੈਂ ਤੇ ਆਪਣਾ ਫਰਜ਼ ਨਿਭਾ ਦਿੰਨੀ ਆ। ਅੰਤਰਾ ਕਿਤੇ ਕੋਈ ਨਾ ਕੋਈ ਮੇਰੇ ਜੋਗਾ ਜੱਬ ਖਾਨਾ ਹੀ ਰਹਿੰਦਾ। ਕਰਾਂ ਫੋਨ ਉਹਨੂੰ। ਹੈਲੋ। ਹਾਂ ਸ਼ੰਮੀ।
ਮੰਮੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਕੀ ਕਰਦਾ ਮੇਰਾ ਪੁੱਤ?
ਕੁਝ ਨਹੀਂ ਮੰਮੀ ਬਸ ਘਰ ਦਾ ਕੰਮ ਕਰਨ ਦੀ ਸੀ।
ਅੱਛਾ ਮੈਂ ਆਖਿਆ ਆ ਨਾ ਸਿਮਰਤ ਦੇ ਰਿਸ਼ਤੇ ਦੀ ਗੱਲ ਹੋਣ ਡਈ ਸੀ ਤੇ ਮੈਂ ਕਿਹਾ ਤੇਰੇ ਵੀ ਕੰਨ ਆਵਾਜ਼ ਪਾ ਦਾਂ।
ਸਿਮਰਤ ਦੇ ਰਿਸ਼ਤੇ ਦੀ ਮੰਮੀ?
ਆਹ ਤੇ ਪੁੱਤ ਕਰਨੀ ਆ ਹੁਣ ਵਿਆਹੁਣ ਯੋਗ ਤੇ ਹੋਈ ਆ ਉਮਰ ਤੇ ਉਹਦੀ ਹੋਈ ਆ।
ਤੇ ਮੰਮੀ ਤੁਸੀਂ ਤੇ ਮੈਨੂੰ ਦੱਸਿਆ ਹੀ ਨਹੀਂ।
ਤੈਨੂੰ ਕੀ ਦੱਸਣਾ ਸੀ ਅਜੇ ਅਜੇ ਕਿਤੇ ਗਾੜੀ ਵਿਆਹ ਰੱਖਤਾ ਵਾ। ਕੋਈ ਤਿਆਰੀ ਨਹੀਂ ਕੋਈ ਬਿਆਰੀ ਨਹੀਂ ਅਜੇ ਅਗਲਿਆਂ ਨੇ ਦੱਸ ਪਾਈ ਆ ਕੋਈ ਠਾਕਾ ਲੱਗੂ ਫੇਰ ਹੀ ਤੈਨੂੰ ਦੱਸਾਂਗੇ ਵੀ ਅੱਜ ਲੱਗਣਾ ਹੀ ਭੈਣੇ ਆ ਜੀ। ਮੈਂ ਤੇ ਆਖਿਆ ਤੈਨੂੰ ਦੱਸ ਦਿੰਨੀ ਆ। ਤੂੰ ਆਣ ਕੇ ਕੀ ਕਰਨਾ ਰਮਾਨ ਨਾਲ ਜੀ ਆਪਣੇ ਘਰ ਬਹੁ।
ਮੰਮੀ ਕੌਣ ਕਰਾਉਣ ਡਿਆ ਰਿਸ਼ਤਾ?
ਉਹ ਆਪਣੇ ਨਾ ਲੱਕੀ ਸੀਮਾ ਉਹ ਆਏ ਸੀ, ਬੜੇ ਹੀ ਤਕੜੇ ਘਰ ਦਾ ਰਿਸ਼ਤਾ ਲਿਆਏ ਆ ਤੇ ਸਾਨੂੰ ਤਾਂ ਸਾਰਿਆਂ ਨੂੰ ਮੁੰਡਾ ਵੀ ਬਹੁਤ ਪਸੰਦ ਸੀ ਤੇ ਘਰ ਵੀ। ਅਸੀਂ ਤੇ ਹੁਣ ਰਾਤੋਂ ਦਿਨ ਨਹੀਂ ਚੜ੍ਹਨ ਦੇਣਾ। ਅਸੀਂ ਤਾਂ ਬਸ ਨਾ
ਅੱਛਾ ਮੰਮੀ ਇੰਨਾ ਵੱਡਾ ਘਰ ਆ?
ਹਾਂ ਇੰਨਾ ਹੀ ਵੱਡਾ ਘਰ ਆ ਜਿੰਨਾ ਤੂੰ ਸੁਣ ਡਈ ਆਂ। ਅਸੀਂ ਤਾਂ ਪੁੱਤ ਕਰ ਹੀ ਦੇਣਾ। ਅਸੀਂ ਤਾਂ ਹੁਣ ਕੁਛ ਨਹੀਂ ਸੋਚਣਾ। ਮੁੜ ਕੇ ਬਾਰ-ਬਾਰ ਇਸ ਤਰ੍ਹਾਂ ਦੇ ਰਿਸ਼ਤੇ ਥੋੜੀ ਲੱਭਦੇ ਆ। ਇੱਕ ਵਾਰ ਹੱਥੋਂ ਨਿਕਲ ਜੇ ਨਾ ਮੁੜ ਕੇ ਇਸ ਤਰ੍ਹਾਂ ਦਾ ਰਿਸ਼ਤਾ ਆਉਂਦਾ ਹੀ ਨਹੀਂ।
ਤੇ ਮੰਮੀ ਸੀਮਾ ਭਾਬੀ ਹੁਣੀ ਘਰੇ ਆਏ ਸੀ ਤੇ ਤੁਸੀਂ ਮਾੜਾ ਜਿਹਾ ਮੈਨੂੰ ਹੀ ਫੋਨ ਲਾ ਦਿੰਦੇ ਮੈਂ ਵੀ ਆ ਜਾਂਦੀ। ਨਾਲੇ ਬੜੀ ਦੇਰ ਹੋ ਗਈ ਆ ਮੈਂ ਸੀਮਾ ਭਾਬੀ ਹੁਣਾਂ ਨੂੰ ਮਿਲੀ ਨਹੀਂ ਕਿਤੇ ਵੀ ਮੈਨੂੰ ਬੜੀ ਯਾਦ ਆਉਂਦੀ ਆ ਉਹਨਾਂ ਦੀ।
ਲੈ ਤੈਨੂੰ ਸੱਦ ਕੇ ਦਵਾ ਦਵਾ ਤੇ ਸਾਨੂੰ ਤੇ ਆਪ ਉਹਨਾਂ ਨੇ ਫੋਨ ਕੀਤਾ ਵੀ ਅਸੀਂ ਆਉਣ ਲੱਗੇ ਆ। ਉਹ ਆ ਗਏ ਘਰ ਤੈਨੂੰ ਮੈਂ ਦਵਾ ਦਵਾ ਕਿਸ ਤਰ੍ਹਾਂ ਫੋਨ ਕਰ ਦਿੰਦੀ। ਤੂੰ ਕਿਹੜਾ ਏਡੀ ਛੇਤੀ ਆ ਜਾਣਾ ਸੀ ਵੀ ਤੇਰੇ ਕੋਲ ਜਹਾਜ਼ ਆ ਵੀ ਮੈਂ ਛੇਤੀ ਛੇਤੀ ਆ ਜਾਊਂ। ਆ ਜਾਵੀਂ ਧੀਰਜ ਤਾਂ ਮੰਨਣਾ। ਕਰਦੇ ਆ ਨਾ ਕੋਈ ਦਿਨ ਵਿਹਾਰ ਪੱਕਾ ਤੇ ਫਿਰ ਤੈਨੂੰ ਦੱਸ ਦਾਂਗੇ ਤੇ ਤੂੰ ਵੀ ਆ ਜੀ ਤੂੰ ਵੀ ਲਾ ਲਈ ਆਪਣੀ ਰੀਝ।
ਚਲੋ ਮੰਮੀ ਠੀਕ ਆ ਕੋਈ ਗੱਲ ਨਹੀਂ ਪਰ ਸਿਮਰਤ ਦਾ ਰਿਸ਼ਤਾ ਵਧੀਆ ਘਰ 'ਚ ਹੋਵੇ ਧੀਆਂ ਤੇ ਖੁਸ਼ ਹੀ ਚੰਗੀਆਂ ਲੱਗਦੀਆਂ ਵਾ। ਮੰਮੀ ਪਰ ਜਦੋਂ ਠਾਕਾ ਲਾਓਗੇ ਨਾ ਜਾਂ ਵਿਆਹ ਕਰੋਗੇ ਮੈਨੂੰ ਉਦੋਂ ਪਹਿਲਾਂ ਹੀ ਸੱਦ ਲਿਓ।
ਚੱਲ ਚੰਗਾ ਪਹਿਲਾਂ ਸੱਦ ਲਾਂਗੇ। ਤੂੰ ਜਿਹੜੀ ਕਮਾਈ ਕਰਨੀ ਨਾ ਤੂੰ ਵੀ ਆਣ ਕੇ ਕਰ ਲਈ। ਚੱਲ ਚੰਗਾ ਮੈਨੂੰ ਨਾ ਉਹ ਕੰਮ ਆ ਬਾਹਰ ਕੋਈ ਆਵਾਜ਼ਾਂ ਦੇਣ ਡਿਆ ਮੈਂ ਵੇਖਾਂ ਕੌਣ ਆਇਆ ਵਾ।
ਮੰਮੀ ਇੱਕ ਵਾਰੀ ਅੰਜੂ ਭਾਬੀ ਨਾਲ ਮੇਰੀ ਗੱਲ ਕਰਾ ਦਿੰਦੇ।
ਅੰਜੂ ਨੀ ਗੀ ਘਰ। ਉਹ ਵੀ ਆ ਨਾ ਜਰਾ ਕੁ ਬਾਜ਼ਾਰ ਨੂੰ ਗਈ ਆ ਉਹ ਜੱਗੀ ਤੇ ਉਹ ਹੈ ਨੀ ਗੇ ਘਰ ਮੈਂ ਹੀ ਆ ਇਕੱਲੀ ਘਰ ਮੈਂ ਕਿਹਾ ਤੈਨੂੰ ਮੈਂ ਦੱਸ ਦੇਵਾਂ। ਚੱਲ ਚੱਲ ਚੰਗਾ ਪੁੱਤ।
ਠੀਕ ਹੈ ਮੰਮੀ ਜੀ।
ਦੱਸ ਦਿਓ ਇਹਨੂੰ। ਪਹਿਲਾਂ ਦੱਸ ਦਿਓ ਮੈਨੂੰ। ਸਾਨੂੰ ਤੇ ਆਪ ਅਗਲਿਆਂ ਨੇ ਉਸੇ ਵੇਲੇ ਦੱਸਿਆ ਤੇ ਤੂੰ ਨਾਲੇ ਆਣ ਕੇ ਕੀ ਉੱਥੇ ਕਰ ਲੈਣਾ ਘੋੜੀਆਂ ਗਾਉਣੀਆਂ ਸੀ ਵੀ ਦਵਾ ਤੈਨੂੰ ਪਹਿਲਾਂ ਦੱਸ ਦੋ। ਗਾੜੀ ਮੂਰਤ ਬਹਿ ਜਾਂਦੀ ਜਿਹੜਾ ਰਿਸ਼ਤਾ ਹੋਣਾ ਸੀ ਉਹ ਵੀ ਨਹੀਂ ਅਗਲਿਆਂ ਨੇ ਕਰਨਾ ਵੀ ਆਹ ਕੀ ਬਾਇਆ ਵਾ। ਚੰਗੀ ਆਪਣੇ ਘਰੇ ਹੀ ਟੱਕੀ ਰਹੋ।